U S A, ਜਿਹਦੇ ਸਾਰੇ ਹੀ ਵੀਜ਼ਾਸ ਇੰਟਰਵਿਊ ਬੇਸਡ ਵੀਜ਼ਾਸ ਨੇ, ਯਾਨੀ ਕਿ ਜੇ ਤੁਸੀਂ ਦੋ ਤੋਂ ਤਿੰਨ ਮਿੰਟ ਦੀ ਇੰਟਰਵਿਊ ਵਿੱਚ ਵੀਜ਼ਾ ਆਫੀਸਰ ਨੂੰ ਸੈਟੀਸਫਾਈ ਕਰ ਦੋਗੇ ਤਾਂ ਹੀ ਵੀਜ਼ਾ ਹਾਸਲ ਕਰ ਪਾਓਗੇ। ਜੇ ਮੈਂ U S A study visa ਦੀ ਗੱਲ ਕਰਾਂ ਤਾਂ ਸਟੱਡੀ ਵੀਜ਼ਾ ਵਿੱਚ ਇੰਟਰਵਿਊ ਹੁੰਦੀ ਹੈ ਇੰਗਲਿਸ਼ ਵਿੱਚ। ਆਫਰ ਲੈਟਰ ਤਾਂ ਤੁਹਾਨੂੰ ਕੋਈ ਵੀ ਏਜੰਟ ਦਿਲਾ ਦਊਗਾ, ਆਈ ਟਵੰਟੀ ਵੀ ਕਿਤੋਂ ਲੈ ਲਓਗੇ, ਵੀਜ਼ਾ ਦੇ ਫਾਰਮਸ ਵੀ ਕੋਈ ਭਰ ਦਊਗਾ, ਲੇਕਿਨ ਇੰਟਰਵਿਊ ਦੀ ਤਿਆਰੀ ਕਰਾ ਸਕਦਾ ਹੈ ਇੱਕ ਲੈਂਗੁਏਜ ਐਕਸਪਰਟ, ਔਰ ਮਾਰਕੀਟ ਵਿੱਚ ਬੈਸਟ ਲੈਂਗੁਏਜ ਐਕਸਪਰਟਸ ਨੇ milestone ਦੇ ਕੋਲ।
U S A Interview ਦੀ ਤਿਆਰੀ ਲਈ ਕੋਈ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ। Milestone ਕੋਲ ਹਨ ਉਹ ਦਸ ਕੁਐਸਚਨਸ ਜੋ ਤੁਹਾਨੂੰ ਵੀਜ਼ਾ ਆਫੀਸਰ ਨੇ ਪੁੱਛਣੇ ਨੇ ਤੇ ਉਹਨਾਂ ਦੇ ਸਹੀ ਜਵਾਬ ਜੋ ਤੁਸੀਂ ਵੀਜ਼ਾ ਆਫੀਸਰ ਨੂੰ ਦੇਣੇ ਨੇ, ਤਾਂ ਕਿ ਤੁਸੀਂ ਕਲੀਅਰ ਕਰ ਸਕੋ ਆਪਣੀ U S A the interview ਪੂਰੇ ਕੌਨਫੀਡੈਂਸ ਦੇ ਨਾਲ, ਉਹ ਵੀ ਪਹਿਲੇ ਅਟੈਂਪਟ ਵਿੱਚ।
ਜੇਕਰ ਤੁਸੀਂ ਵੀ ਦਸ ਪਲੱਸ ਟੂ ਕੀਤੀ ਔਰ ਤੁਹਾਡਾ ਪੰਜ ਸਾਲ ਤੱਕ ਦਾ ਗੈਪ ਹੈ, ਜਾਂ ਗ੍ਰੈਜੂਏਟ ਹੋ ਔਰ ਦਸ ਸਾਲ ਤੱਕ ਦਾ ਵੀ ਗੈਪ ਹੈ, ਆਇਲਸ ਨਹੀਂ ਕੀਤੀ ਜਾਂ ਆਇਲਸ ਵਿੱਚ ਬੈਂਡ ਘੱਟ ਨੇ, ਤਾਂ ਵੀ ਤੁਸੀਂ ਜਾ ਸਕਦੇ ਹੋ U S A। ਸੋ ਫਿਰ ਸੋਚ ਕੀ ਰਹੇ ਹੋ? ਅੱਜ ਹੀ ਕਾਲ ਕਰੋ Milestone ਦੀ U S A expert team ਨੂੰ ਤੇ ਪੂਰਾ ਕਰੋ U S A ਜਾਣ ਦਾ ਆਪਣਾ ਸੁਪਨਾ। Milestone, ਭਰੋਸਾ ਕਰੋ ਸਿਰਫ ਐਕਸਪਰਟਸ ਤੇ।